ਰਖੜੀ ਦੇ ਮੌਕੇ ਤੇ ਬਠਿੰਡਾ ਤੋਂ ਸੰਸਦ ਮੈਂਬਰ ਅਤੇ ਸਾਬਕਾ ਕੇਂਦਰੀ ਮੰਤਰੀ ਹਰਸ਼ਨੁਲ ਕਰਵਾਦਲ ਸ਼ਨੀਵਾਰ ਨੂੰ ਨਾਪਾ ਜੇਲ੍ਹ ਪਹੁੰਚੇ ਜਿੱਥੇ ਉਹਨਾਂ ਦੇ ਭਰਾ ਅਤੇ ਪੰਜਾਬ ਦੇ ਸਾਬਕਾ ਮੰਤਰੀ ਵਿਕਰਮ ਸਿੰਘ ਮਜੀਠੀਆ ਬੰਦ ਸਨ ਅਤੇ ਉਹ ਆਪਣੇ ਭਰਾ ਨੂੰ ਰਖੜੀ ਬੰਨਣ ਲਈ ਆਏ ਸੀ ਪਰ ਜੇਲ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਕਾਫੀ ਦੇਰ ਤੱਕ ਬਾਹਰ ਇੰਤਜ਼ਾਰ ਕਰਵਾਇਆ ਜੇਲ੍ਹ ਦੇ ਬਾਹਰ ਮੀਡੀਆ ਨਾਲ ਗੱਲਬਾਤ ਕਰਦਿਆਂ ਹਰਸ਼ਮਿਰ ਕਰਵਾਦਲ ਨੇ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਦਿਆਂ ਹੋਇਆ ਕਿ ਹੈ ਕਿ ਰਖੜੀ ਵਰਗੇ ਪਵਿੱਤਰ ਦਿਨ ਤੇ ਉਹਨਾਂ ਨੂੰ ਤੁਰੰਤ ਆਪਣੇ ਭਰਾ ਨੂੰ ਮਿਲਣ ਨਹੀਂ ਦਿੱਤਾ ਗਿਆ ਉਹਨਾਂ 'ਤੇ ਦੋਸ਼ ਲਗਾਇਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਤੇ ਉਹਨਾਂ ਨੂੰ ਜੇਲ੍ਹ ਦੇ ਗੇਟ ਤੇ ਰੋਕਿਆ ਗਿਆ ਸੀ ਜੋ ਕਿ ਬਹੁਤ ਸ਼ਰਮਨਾਕ ਹੈ ਅਮਨਿਤ ਕਰਬਾਦਲੇ ਕਿਹਾ ਕਿ ਉਹ ਪਿਛਲੇ ਮਹੀਨੇ ਤੋਂ ਆਪਣੇ ਭਰਾ ਨੂੰ ਮਿਲ ਦੀ ਇਜਾਜ਼ਤ ਮੰਗ ਰਹੀ ਸੀ ਅਤੇ ਪਿਛਲੇ 4 ਦਿਨਾਂ ਤੋਂ ਖਾਸ ਕਰਕੇ ਰਖੜੀ ਵਾਲੇ ਦਿਨ ਮੁਲਾਕਾਤ ਲਈ ਬੇਨਤੀ ਕੀਤੀ ਗਈ ਸੀ ਪਰ ਪੰਜਾਬ ਸਰਕਾਰ ਇਜਾਜ਼ਤ ਦੇਣ ਵਿੱਚ ਦੇਰੀ ਕਰਦੀ ਰਹੀ ਸੀ ਉਹਨਾਂ ਦੋਸ਼ ਲਗਾਇਆ ਹੈ ਕਿ ਉਹਨਾਂ ਦੇ ਭਰਾ ਵਿਰੋਧ ਦਰਜ ਕੀਤੀ ਗਈ ਆਮਦ ਤੋਂ ਵੱਧ ਜਾਇਦਾਦ ਦਾ ਮਾਮਲਾ ਪੂਰਾ ਝੂਠਾ ਤੇ ਰਾਜਨੀਤਿਕ ਬਦਲਾ ਲੈਣ ਤੋਂ ਪ੍ਰੇਤ ਹੈ ਮੈਂ ਵੀ ਪਿਛਲੇ 1.5 ਮਹੀਨੇ ਤੋਂ ਲਗਾਤਾਰ ਆਪਣੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਹੀ ਆ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ ਜਿਹੜੇ ਹਰੇਕ ਦਾ ਇੱਕ ਹੱਕ ਹੁੰਦਾ ਹੈ ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਰਖੜੀ ਦੇ ਤਿਉਹਾਰ ਵਾਸਤੇ ਮੈਂ ਆਪਣੇ ਭਰਾ ਦੇ ਕੋਲ ਰਹੀ ਚਾ ਮੈਂ ਵੀ ਇੱਕ ਭੈਣ ਹੋਣ ਦੇ ਨਾਤੇ ਮੈਂ ਵੀ ਰਖੜੀ ਮਨਣਾ ਚਾਹੁੰਦੀ ਮੈਨੂੰ ਕਮਿਸ਼ਨ ਦਿੱਤੀ ਜਾਏ ਤੇ ਇਸ ਨਸ਼ਵੇ ਤੇ ਸਤਾ ਦੇ ਨਸ਼ੇ ਤੇ ਧੋਤ ਮੁੱਖ ਮੰਤਰੀ ਨੇ ਰੋਕ ਤੇ ਰੱਖਿਆ ਹੈ ਤੇ ਅੱਜ ਮੇਰੀ ਗੱਡੀਆਂ ਨੂੰ ਜਦ ਅੰਦਰ ਨਹੀਂ ਆਂਦੇ ਸਮੇਂ ਸੁਰਤੇ ਸਾਡੇ ਸਾਹਮਣੇ ਮੈਂ ਅੰਦਰ ਆ ਗਈ ਆ ਕਿ ਮੈਂ ਅੱਜ ਐਸੇ ਆਈਆਂ ਮੇਰਾ ਹੱਕ ਬੰਦਾ ਹੈ ਕਿਸ ਕਾਨੂੰਨ ਦੇ ਥੱਲੇ ਕਿਸ ਮੈਨੂਅਲ ਦੇ ਥੱਲੇ ਇਹ ਨਹੀਂ ਕਿ ਤੁਸੀਂ ਰਖਣੀ ਨਹੀਂ ਬਣ ਸਕਦੇ ਆਪਦੇ ਭਰਾ ਨੂੰ ਤੇ ਜਿੱਥੇ ਬਾਕੀ ਭੈਣਾਂ ਬਣਦੀਆਂ ਨੇ ਮੇਰਾ ਵੀ ਹੱਕ ਬੰਦਾ ਮੈਂ ਅੱਜ ਦਿੱਲੀਓ ਇਸ ਮੌਸਮ ਦੇ ਬਾਵਜੂਦ ਮੈਂ ਇੱਥੇ ਆਈਆਂ ਕਿਉਂਕਿ ਸਰਕਾਰ ਨੇ ਮੈਨੂੰ ਪਰਮੇਸ਼ਰ ਦੇ ਕੋਈ ਇਨਕਾਰ ਕੀਤਾ ਹੈ ਗਾੜੀ ਨੂੰ ਲਗਾਤਾਰ 4 ਦਿਨ ਆਦਾ ਮੈਂ ਮੰਗ ਰਹੀਆਂ ਰਖੜੀ ਵਾਸਤੇ ਤੇ 1.5 ਮਹੀਨੇ ਦਾ ਸੀ ਮੰਗ ਰਹੀਆਂ ਮਿਲਣ ਵਾਸਤੇ ਤੇ ਅੱਜ ਮੈਂ ਇੱਥੇ ਖੜੀ ਆ ਜਦੋਂ ਤੱਕ ਮੈਨੂੰ ਇਹ ਮੌਕਾ ਇਹ ਮੈਨੂੰ ਰਖੜੀ ਨਹੀਂ ਬਦਲਦੇ ਪਤਾ ਨਹੀਂ ਕਿਉਂ ਇੰਨੀ ਘਬਰਾਟ ਹੈਗੀ ਇੱਕ ਸੈਨ ਦੇ ਭਰਾ ਦੇ ਕਲਾਈ ਤੇ ਧਾਗਾ ਬੰਨਣ ਤੋਂ ਵੀ ਇਸ ਭਗਵੰਤ ਮਾਨ ਨੂੰ ਇੰਨੀ ਹਰਬੜਾਹਤ ਹੋਈ ਹੋਈ ਹੈ ਤੇ ਮੈਂ ਬੇਨਤੀ ਕਰਦੀ ਆ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ ਤੇ ਨਾਕੰਗ ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ ਲੇਕਿਨ ਇਹ ਰਿਸ਼ਤੇ ਦੀ ਕਦਰ ਕੀਮਤ ਨੂੰ ਇਸ ਪਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਧਲਾਈ ਤੇ ਰਖੜੀ ਬੰਨਣ ਵਾਸਤੇ ਦਿੱਲੀੋਂ ਮੈਟਰ ਕੇ ਆਈਆਂ ਤੇ ਮੈਨੂੰ ਇਹ ਜਿਹੜਾ ਮੇਰਾ ਹੱਕ ਬੰਦਾ ਹੈ ਮੇਰਾ ਰਾਈਟ ਬੰਦਾ ਹੈ ਇਹ ਮੈਨੂੰ ਸਰ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹਾਂ ਹਾਂ ਤਾਂ ਕੋਈ ਕਹਿੰਦਾ ਜਿਹੜਾ ਕੇਸ ਹੈਗਾ ਨਸ਼ੇ ਦਾ ਕੇਸ ਹੈਗਾ ਨਸ਼ਾ ਦੀ ਗੱਲ ਕਰਦੇ ਕਿਹੜਾ ਨਸ਼ਾ ਬੰਨਿਆ ਇਹਨੂੰ ਮੇਰੇ ਭਰਾ ਤੇ ਕਰੋ ਉਹਨੇ ਕੱਲ ਫਰੀਦਕੋਟ ਦੇ ਐਮਐਮਏ ਉਹਦੇ ਪੀਏ ਤੋਂ ਉਹਦੀ ਗੱਡੀ ਤੋਂ 350 ਗ੍ਰਾਮ ਹੀਰੋਇਨ ਫੜਿਆ ਗਿਆ ਰੰਗੇ ਸਾਥੀ ਦੇ ਪੁਲਸ ਨੇ ਉਹਨੂੰ ਕਲੀਨ ਚੈੱਕ ਕਰਦੀ ਉਹਨੂੰ ਪਤਾ ਹੀ ਨਹੀਂ ਸੀ ਸੋਧਨ ਬਣਾ ਕੰਡਾਉ ਦੇ ਨਾਲ ਰਿਹਾ ਰਖੜ ਪੁੰਨਿਆ ਮੁਕੇ ਅਕਾਲੀ ਦਲ ਵੱਲੋਂ ਬਾਬਾ ਬਕਾਲਾ ਵਿਖੇ ਵਿਸ਼ਾਲ ਕਾਨਫਰੰਸ ਕੀਤੀ ਗਈ ਇਸ ਦੌਰਾਨ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਨੇ ਕਿਹਾ ਕਿ ਇੱਕ ਝਟਨਾ ਹੋਣ ਕਰਕੇ ਹੀ ਵਿਰੋਧੀ ਸਾਡੇ ਤੇ ਭਾਰੂ ਪੈ ਗਏ ਹਨ ਇਸ ਦਾ ਨਤੀਜਾ ਹੈ ਕਿ ਕੌਮ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਚੱਲੀਆਂ ਜਾ ਰਹੀਆਂ ਹਨ ਅਕਾਲੀ ਦਲ ਦੇ ਕਮਜ਼ੋਰ ਹੋਣ ਕਾਰਨ ਪਟਨਾ ਸਾਹਿਬ ਹਜੂਰ ਸਾਹਿਬ ਤੇ ਵਿਰੋਧੀਆਂ ਦਾ ਕਬਜ਼ਾ ਹੋ ਚੁੱਕਿਆ ਹੈ ਹਰਿਆਣਾ ਵਿੱਚ ਵੱਖਰੀ ਕਮੇਟੀ ਬਣਾ ਦਿੱਤੀ ਗਈ ਹੈ ਦਿੱਲੀ ਵਿੱਚ ਹੋਰ ਬੰਦੇ ਕਾਬਜ਼ ਹੋ ਗਏ ਹਨ ਸੁਖਬੀਰ ਬਾਦਲ ਨੇ ਕਿਹਾ ਕਿ ਹੁਣ ਸ਼੍ਰੋਮਣੀ ਕਮੇਟੀ ਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀਆਂ ਕਾਰਸ਼ੀਆਂ ਕੀਤੀਆਂ ਜਾ ਰਹੀਆਂ ਹਨ ਪੰਜਾਬ ਵਿੱਚ ਨਸ਼ਿਆਂ ਤੇ ਹਥਿਆਰਾਂ ਦੀ ਤਸਕਰੀ ਨੂੰ ਰੋਕਣ ਲਈ ਭਗਵੰਤ ਮਾਨ ਸਰਕਾਰ ਨੇ ਪੰਜਾਬ ਪੁਲਿਸ ਨੂੰ ਤਿੰਨ ਐਂਟੀ ਡਰੋਨ ਸਿਸਟਮ ਸੌਂਪੇ ਪੰਜਾਬ ਆਧੁਨਿਕ ਐਂਟੀ ਡਰੋਨ ਸਿਸਟਮ ਨਾਲ ਲੈਸ ਪਹਿਲਾ ਸੁਭਾ ਬਣਿਆ ਹੈ ਇਸ ਦਾ ਰਸਮੀ ਉਦਘਾਟਨ ਆਮਾਦੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਲਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਰਨਤਨ ਵਿੱਚ ਕੀਤਾ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ ਜਿਹਦਾ ਨਾਮ ਹੈ ਬਾਜ਼ ਅੱਖ ਸੋ ਬਾਜ਼ ਦੀ ਅੱਖ ਜਿਹੜੀ ਹੈ ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ ਸਮਾਜ ਵਿਰੋਧੀ ਅੰਸਰਾਂ ਤੇ ਰਹੂਗੀ ਪੰਜਾਬ ਸਰਕਾਰ ਆਪਣੇ ਖਰਚੇ ਤੇ ਇਹ ਜਿਹੜੇ ਐਂਟੀ ਡਰੋਨ ਸਿਸਟਮ ਹੈ ਬਿਲਕੁਲ ਲੇਟੈਸਟ ਉਹ ਲਾਂਚ ਕਰ ਰਹੀ ਹੈ ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਆ ਨੇ ਸੈਕੰਡ ਲਾਈਨ ਆਫ ਡਿਫੈਂਸ ਉੱਥੇ ਜਿੱਥੇ ਜ਼ਿਆਦਾਤਰ ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ ਜਦੋਂ ਵੀ ਕੋਈ ਡਰੋਨ ਐਕਟੀਵਿਟੀ ਨਜ਼ਰ ਆਈ ਤਾਂ ਇਹ ਉਹਨੂੰ ਆਪਣੇ ਰੇਂਜ ਦੇ ਵਿੱਚ ਲੈ ਕੇ ਤੇ ਉਸ ਡਰੋਨ ਨੂੰ ਉਸ ਉਸੇ ਜਗ੍ਹਾ ਤੇ ਜਾਮ ਕਰ ਦੂਗਾ ਤੇ ਉਹ ਜਿਹੜਾ ਡਰੋਨ ਉਸੇ ਜਗ੍ਹਾ ਤੇ ਥੱਲੇ ਧਰਤੀ ਤੇ ਆ ਜੂਗਾ ਕਿਉਂਕਿ ਪਿਛਲੇ ਦਿਨੀ ਤੁਸੀਂ ਆਪਣੇ ਕੈਮਰੇ ਰਾਹੀਂ ਵੀ ਕਵਰ ਕੀਤਾ ਹੋਣਾ ਬਹੁਤ ਸਾਰਾ ਇਸ ਤਰ੍ਹਾਂ ਦਾ ਮਟੀਰੀਅਲ ਜੋ ਗੜਬੜੀ ਫਲਾਉਣ ਵਾਲਾ ਜਾਂ ਨਸ਼ੇ ਜਾਂ ਫਿਰ ਕਿਉਂਕਿ ਤਿੰਨ ਚਾਰ ਇਕੱਠੇ ਹੋ ਕੇ ਸੀਗੇ ਸਮੱਗਲਰ ਨਾਲ ਪੈਸੇ ਵੀ ਪੇ ਭੇਜਣੇ ਕੋਈ ਜਿਹੜੇ ਹਤਿਆਮਾ ਕਰਾਉਂਦੇ ਆ ਜਾਂ ਕੋ ਕਿਸੇ ਤੋਂ ਡਰਾਉਣਾ ਧਮਕਾਉਣਾ ਉਸ ਸਾਰੇ ਇਕੱਠੇ ਹੋ ਗਏ ਸੀਗੇ ਕਿ ਕਈ ਡਰੋਨਾਂ ਦੇ ਵਿੱਚੋਂ ਸਾਨੂੰ ਚਿੱਟਾ ਵੀ ਮਿਲਿਆ ਪੈਸੇ ਵੀ ਮਿਲੇ ਪਿਸਟਲ ਵੀ ਮਿਲਿਆ ਸੋ ਇਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਕਿ ਆਪਾਂ ਜਿਹੜੇ ਡਰੋਨ ਨੇ ਜੇ ਉਧਰੋਂ ਉੱਡਣੀ ਨਾ ਦੇਈਏ ਜਿਹੜੇ ਡਰੋਨ ਨੇ ਜੀਵਨ ਨੂੰ ਇੱਥੇ ਆਪਣੇ ਕੰਟਰੋਲ 'ਚ ਲੈ ਕੇ ਲਾ ਲੀਏ ਇੱਥੇ ਕਲੈਕਸ਼ਨ ਵਾਲਾ ਕੋਈ ਬੰਦਾ ਨਾ ਰਹੇ ਇੱਥੇ ਕੋਈ ਪਿਸਤਲ ਚੱਕਣ ਆਊਗਾ ਤਾਂ ਹੀ ਉਹ ਭੇਜਣਗੇ ਉਹ ਇੱਥੇ ਕੋਈ ਚਿੱਟੇ ਦਾ ਪੈਕੇਟ ਚੱਕਣ ਆਊਗਾ ਤਾਂ ਹੀ ਉਹ ਉਧਰੋਂ ਭੇਜਣਗੇ ਨਾ ਜੇ ਕੋਈ ਹਿੰਮਤ ਕਰੂਗਾ ਤਾਂ ਸਾਡੀ ਪੁਲਿਸ ਦੀ ਉਹ ਤੇ ਨਿਗਰ ਉਹਗੀ ਤੇ ਉਹਨੂੰ ਅਸੀਂ ਗ੍ਰਿਫਤਾਰ ਕਰਾਂਗੇ ਬੜੀ ਲੋੜ ਸੀ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ 532 ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀ ਐਕਟੀਵਿਟੀਾਂ ਤੇ ਨਜ਼ਰ ਰੱਖੂਗੀ ਤੇ 532 ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ ਹੋਰ ਵੀ ਆਉਣ ਵਾਲੇ ਦਿਨਾਂ ਚ ਅਸੀਂ ਜਿਆਦਾ ਜਿਹੜਾ ਐਕਟੀਵਿਟੀ ਬਤਾਵਾਂਗੇ ਐਂਟੀਡੋਟ ਸਿਸਟਮ ਦੀ ਗ੍ਰਹਿ ਮੰਤਰਾਲੇ ਕੋਰੇ ਪ੍ਰਵਾਨਗੀ ਵਾਸਤੇ ਫੈਲਾ ਗਈਆਂ ਹੋਈਆਂ ਨੇ ਇਹ ਦੀ ਪ੍ਰਵਾਨਗੀ ਸਾਡੇ ਕੋਲੇ ਆ ਗਈ ਹੈ ਇਸੇ ਕਰਕੇ ਅੱਜ ਲਾਂਚਿੰਗ ਹੈ ਮੈਂ ਧੰਨਵਾਦ ਕਰਦਾ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਨੈਸ਼ਨਲ ਕਨਵੀਨਰ ਨੇ ਕਿ ਅਸੀਂ ਸਾਡੀ ਪਾਰਟੀ ਦਾ ਇੱਕੋ ਹੀ ਮੈਨੀਫੈਸਟੋ ਹੈ ਕਿ ਅਸੀਂ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਕਾਇਮ ਰੱਖਣੀ ਹੈ ਲੋਕਾਂ ਦੀ ਜਾਨ ਸੁਰੱਖਿਆ ਜਿਹੜੀ ਹੈ ਉਹਦੀ ਰਾਖੀ ਕਰਨੀ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਛੇੜਿਆ ਹੋਇਆ ਉਹਦੇ ਵਿੱਚ ਇਹ ਬਹੁਤ ਵੱਡਾ ਰੋਲ ਅਦਾ ਕਰਨਗੇ ਇਹ ਜਿਹੜੇ ਐਂਟੀ ਡਰੋਨ ਸਿਸਟਮ ਹੈ ਤੇ ਬਹੁਤ ਸਾਰਾ ਸਹਿਯੋਗ ਮਿਲ ਰਿਹਾ ਹੈ ਪੰਜਾਬ ਦੇ ਲੋਕਾਂ ਵੱਲੋਂ ਪੰਚਾਇਤਾਂ ਵੱਲੋਂ ਐਨ ਜੀਓਜ਼ ਵੱਲੋਂ ਤੇ ਨਸ਼ੇ ਦੀ ਜਿਹੜੀ ਐਕਟੀਵਿਟੀ ਲਾ ਲੋ ਜਾਂ ਉਹਦੀ ਮੂਵਮੈਂਟ ਲਾ ਲੋ ਉਹਦੇ ਵਿੱਚ ਬਹੁਤ ਜ਼ਿਆਦਾ ਕਮੀ ਆਈ ਹੈ ਕੋਈ ਲੁਕ ਛਿਪ ਕੇ ਕਿਤੇ ਹੁੰਦਾ ਹੋਊਗਾ ਮੈਂ ਨਹੀਂ ਕਹਿੰਦਾ ਕਿ ਸਾਰਾ ਖਤਮ ਹੋ ਗਿਆ ਪਰ ਜਿਹੜਾ ਸ਼ਰਿਆਮ ਗੁੰਡਾਗਰਦੀ ਚਾ ਸ਼ਰਿਆਮ ਮੋਟਰਸਾਈਕਲ ਤੇ ਘੁੰਮਦੇ ਫਿਰਦੇ ਸੀ ਉਹ ਤੇ ਬਿਲਕੁਲ ਕੰਟਰੋਲ ਹੋ ਗਿਆ ਸੀ ਆਪ ਖੁਦ ਸਕੂਲਾਂ ਜਾ ਜਾ ਕੇ ਵੀ ਅਸੀਂ ਚੈੱਕ ਕੀਤਾ ਪਿੱਛੇ ਜੇ ਅਰਨੀ ਵਾਲਾ ਫਾਜ਼ਲਕਾ ਜ਼ਿਲ੍ਹੇ ਚ ਸਕੂਲ ਆਫ ਐਮੀਨੈਂਸ ਉੱਥੇ ਅਸੀਂ ਲਾਂਚ ਕੀਤਾ ਹੈ 9ਵੀਂ ਤੇ 12ਵੀਂ ਦੇ ਸਟੂਡੈਂਟਾਂ ਨੂੰ ਯੁੱਧ ਨਸ਼ਿਆਂ ਵਿਰੋਧੀ ਇੱਕ ਸਿਲੇਬਸ ਜਿਹੜਾ ਸਿਲੇਬਸ ਦੇ ਰੂਪ ਦੇ ਵਿੱਚ ਪੜਾਇਆ ਜਾਊਗਾ ਉਹਦੇ ਚ 3068 ਸਕੂਲ ਜਿਹੜੇ ਨੇ ਪੰਜਾਬ ਦੇ ਜਿ ਵਿੱਚ 8 ਲੱਖ ਵਿਦਿਆਰਥੀ ਸਰਕਾਰੀ ਸਕੂਲ ਉਹਨੂੰ ਇਹ ਦੱਸਿਆ ਜਾਊਗਾ ਕਿ ਇਹਨੂੰ ਤੁਸੀਂ ਮਜ਼ਾਕ ਮਜ਼ਾਕ ਕੁਝ ਵੀ ਨਾ ਕਿਤੇ ਐਡਿਕਸ਼ਨ ਇਹਦੀ ਲਾ ਲਿਓ ਕਿ ਕੋਈ ਗੱਲ ਨਹੀਂ ਇੱਕ ਅੱਧੀ ਵਾਰੀ ਨਾਲ ਕੀ ਹੁੰਦਾ ਬਾਅਦ ਛੱਡ ਦਾਂਗੇ ਇੱਕ ਐਸਾ ਜ਼ਹਿਰ ਹੈ ਜਿਹੜੇ ਇੱਕ ਵਾਰੀ ਸਰੀ ਚਲਾ ਗਿਆ ਮੁੜ ਕੇ ਛੱਟਿਆ ਨਹੀਂ ਜਾਂਦਾ। ਕਈ ਵਾਰੀ ਉਮਰ ਐਸੀ ਹੁੰਦੀ ਹੈ ਉਹ ਇੱਕ ਕੋਰੇ ਕਾਗਜ਼ ਵਰਗੀ ਉਮਰ ਹੁੰਦੀ ਹੈ। ਯਾਰੀ ਦੋਸਤੀ ਦੀ ਸੌਂ ਖਵਾ ਕੇ ਕਰ ਦਿੰਦੇ ਨੇ ਤੈਨੂੰ ਯਾਰੀ ਦੋਸਤੀ ਸੌਂ ਤੂੰ ਲਾ ਕੇ ਦੇਖ ਇੱਕ ਵਾਰੀ। ਸੋ ਅਸੀਂ ਚਾਹੁੰਦੇ ਆ ਕਿ ਜਿਹੜੇ ਇਸ ਵਕਤ ਅਸੀਂ ਵੱਡੇ ਵੱਡੇ ਤਸਕਰ ਤਾਂ ਫਾੜੀ ਰਹੇ ਹਾਂ ਉਹ ਤਾਂ ਜੇ ਉਹਨਾਂ ਦਾ ਜੇੜਾਂ ਚ ਭੇਜਿਆ ਜਾ ਰਿਹਾ ਹੈ ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾ ਰਹੀਆਂ ਨੇ, ਡਿਮੋਲਿਸ਼ ਕੀਤੀਆਂ ਜਾ ਰਹੀਆਂ ਨੇ। ਜਿਹੜੇ ਐਡਿਕਟਡ ਹੋ ਗਏ ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿੰਨੇ ਆ ਅਸੀਂ ਉਹਨਾਂ ਨੂੰ ਤਸਕਰ ਨਹੀਂ ਕਹਿੰਦੇ ਉਹਨਾਂ ਨੂੰ ਅਸੀਂ ਓਟ ਸੈਂਟਰ ਜਾਂ ਰੀਹੈਬ ਸੈਂਟਰਾਂ ਦੇ ਵਿੱਚ ਲਿਆ ਕੇ ਉਹਨਾਂ ਨੂੰ ਜਿਹੜਾ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਲਿਆ ਕੇ ਉਹਨਾਂ ਦਾ ਲਾਂਚ ਕਰਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਸਕਿਲਿੰਗ ਉੱਥੇ ਕੰਪਿਊਟਰ ਸਿੱਖ ਲੈਣ ਉੱਥੇ ਉਹ ਕੋਈ ਹੋਰ ਇਸ ਤਰ੍ਹਾਂ ਦਾ ਕੰਮ ਸਿੱਖ ਲੈਣ ਤਾਂ ਕਿ ਉਹ ਬਾਹਰ ਆ ਕੇ ਸਮਾਜ ਦੇ ਵਿੱਚ ਇੱਕ ਆਪਣੇ ਆਪ ਨੂੰ ਕੱਟਿਆ ਨਾ ਸਮਾਜ ਨਾਲੋਂ ਸਮਝਣ ਉਹ ਕਿਸੇ ਨਾ ਕਿਸੇ ਸਕਿੱਲ ਦੇ ਵਿੱਚ ਸਪੈਸ਼ਲਿਸਟ ਹੋਣਗੇ ਤਾਂ ਆਪਣਾ ਕੰਮ ਕਾਰ ਕਰਨ ਲੱਗ ਜਾਣ ਕਿਉਂਕਿ ਪੰਜਾਬੀ ਦੀ ਕਹਾਵਤ ਹੈ ਬੇਲਾ ਮਨ ਸ਼ੈਤਾਨੀ ਦਾ ਕਰ ਤੇ ਨਾਲ ਨਾਲ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਜਿਹੜੀ ਅਗਲੀ ਪੀੜ੍ਹੀ ਸਾਡੀ ਆ ਰਹੀ ਹੈ ਉਹਦੇ ਵਿੱਚ ਘਟੂ ਘਟ ਅਸੀਂ ਰੋਕ ਰੋਕ ਲਾਈਏ ਸਾਨੂੰ ਹੋਰ ਨਾ ਅੱਗੇ ਮਿਲਣ ਕੇ ਸਕੂਲਾਂ ਕਾਲਜਾਂ ਚੋਂ ਸਾਨੂੰ ਹੋਰ ਵੀ ਜਿਹੜੇ ਬੱਚੇ ਡਿਕਟਡ ਮਿਲ ਰਹੇ ਨੇ ਸੋ ਉਹ ਇਹ ਜਿਹੜਾ ਸਿਲੇਬਸ ਵਾਲਾ ਜਿਹੜਾ ਅ ਕੀਤਾ ਲਾਂਚ ਉਹਦੇ ਵਿੱਚ ਡੀਡਿਕਸ਼ਨ ਦੇ ਸਪੈਸ਼ਲਿਸਟ ਵਿਗਿਆਨੀ ਉਹ ਆਨਲਾਈਨ ਵੀ ਤੇ ਸਕੂਲਾਂ ਜਾ ਕੇ ਵੀ ਉਹ ਲੈਕਚਰ ਦੇਣਗੇ ਔਰ ਬੱਚਿਆਂ ਨੂੰ ਅਸੀਂ ਪੁੱਛਿਆ ਸੀਗਾ ਉਹ ਕਹਿੰਦੇ ਸਾਨੂੰ ਇਹਦਾ ਬਹੁਤ ਫਾਇਦਾ ਹੋਣ ਵਾਲਾ ਹੈ ਕਿ ਸਾਨੂੰ ਪਤਾ ਲੱਗ ਜਾਊਗਾ ਸਾਨੂੰ ਹਜੇ ਤੱਕ ਇਹ ਪਤਾ ਨਹੀਂ ਹੈਗਾ ਕਿ ਇਹਦੇ ਤੋਂ ਬੱਚਾ ਕਿਵੇਂ ਜਾ ਸਕਦਾ ਸੋ ਅੱਜ ਪੰਜਾਬ ਪੁਲਿਸ ਨੂੰ ਮੈਂ ਡੀਜੀਪੀ ਸਾਹਿਬ ਖੜੇ ਨੇ ਚੀਫ ਸ਼ਕਤੀ ਸਾਹਿਬ ਖੜੇ ਨੇ ਸਾਰੇ ਪੰਜਾਬ ਪੁਲਿਸ ਦੇ ਵੱਡੇ ਅਧਿਕਾਰੀ ਖੜੇ ਨੇ ਜਿਹੜੇ ਹਰ ਰੋਜ਼ ਇਹੋ ਜਿਹੇ ਜਿਹੜੇ ਸਮਾਜ ਦੇ ਵਿਰੋਧੀ ਅੰਸਰ ਨੇ ਉਹਨਾਂ ਨਾਲ ਟਕਰਾ ਹੁੰਦਾ ਉਹਨਾਂ ਦਾ ਅੱਜ ਇਹਨਾਂ ਨੂੰ ਇੱਕ ਤਾਕਤ ਮਿਲੂਗੀ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣ ਦੀ ਜਿਹੜੀ ਗਰੰਟੀ ਦਿੱਤੀ ਹੋਈ ਹੈ ਜਾਂ ਸੌ ਚੁੱਕੀ ਹੋਈ ਹੈ ਅਸੀਂ ਉਹਨੂੰ ਅੱਗੇ ਵਧਾਵਾਂਗੇ ਤੇ ਅਸੀਂ ਆਉਣ ਵਾਲੇ ਸਮੇਂ 'ਚ ਜਿਸ ਤਰੀਕੇ ਨਾਲ ਚੱਲ ਰਿਹਾ ਹੈ ਕੰਮ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਾਂਗੇ ਬਦਕਿਸਮਤੀ ਦੀ ਗੱਲ ਇਹ ਹੈ ਕਿ 2009 ਤੱਕ ਜੇ ਡਾਟਾ ਕੱਢੀਏ ਕੋਈ ਲਗਭਗ 11000 ਬੱਚਾ ਸੀਗਾ ਜਿਹੜਾ ਐਡਿਕਟਡ ਸੀ 2009 ਤੱਕ ਉਸ ਤੋਂ ਬਾਅਦ 2015 ਤੱਕ ਮਤਲਬ ਲਗਭਗ 20 ਲੱਖ ਦੇ ਨੇੜੇ ਤੇੜੇ ਉਹਨਾਂ ਦੀ ਗਿਣਤੀ ਹੋ ਗਈ ਇਹ ਕਿਹਨੇ ਕੀਤੀ ਜੀ ਕੌਣ ਸੀ ਉਦੋਂ ਰਾਜ ਦੇ ਵਿੱਚ ਜਦੋਂ ਮੰਤਰੀ ਆਪਣੀਆਂ ਗੱਡੀਆਂ ਦੇ ਵਿੱਚ ਚਿੱਟਾ ਲੈ ਕੇ ਜਾਣਗੇ ਜਦੋਂ ਇੰਟਰਨੈਸ਼ਨਲ ਸਮਗਰਾਂ ਨੂੰ ਜਿਗਰੀ ਯਾਰ ਕਹਿ ਕੇ ਉਹਨਾਂ ਨੂੰ ਆਪਣੇ ਘਰੇ ਰੱਖਣਗੇ ਫਿਰ ਮਾਲੀ ਜੇ ਬੇਈਮਾਨ ਹੋ ਜਾਏ ਫਿਰ ਬਾਗ ਨੂੰ ਕੌਣ ਬਚਾ ਸਕਦਾ ਹੈ ਸੋ ਇਸ ਕਰਕੇ ਅਸੀਂ ਕਿਸੇ ਨੂੰ ਨਹੀਂ ਬਖਸ਼ਾਂਗੇ ਜਿਨੇ ਪੰਜਾਬ ਦੀ ਜਵਾਨੀ ਨਾਲ ਕੋਈ ਕੋਈ ਟੱਕ ਧੋਖਾ ਕੀਤਾ ਜਾਂ ਪੰਜਾਬ ਦੇ ਖਜ਼ਾਨੇ ਨਾਲ ਧੋਖਾ ਕੀਤਾ ਜਾਂ ਉਸ ਬੇਈਮਾਨੀ ਦੇ ਪੈਸੇ ਨਾਲ ਬਿਲਡਿੰਗਾਂ ਬਿਲਡਿੰਗਾਂ ਜਾਂ ਕੋਈ ਆਪਣੇ ਮਹਿਲ ਬਣਾਏ ਉਹ ਸਾਰੇ ਜਿਹੜੇ ਨੇ ਉਹ ਗਵਰਨਮੈਂਟ ਜ਼ਬਤ ਕਰੂਗੀ ਸੋ ਮੈਂ ਅੱਜ ਪੰਜਾਬ ਪੁਲਿਸ ਨੂੰ ਵੀ ਔਰ ਬਾਡਰ ਏਰੀਏ ਦੇ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਦੇ ਲੋਕਾਂ ਨੂੰ ਵੀ ਬਹੁਤ-ਬਹੁਤ ਮੈਂ ਵਧਾਈ ਦੇਣਾ ਕਿ ਅਸੀਂ ਤੁਹਾਡੇ ਸਹਿਯੋਗ ਦੇ ਨਾਲ ਲੱਗੇ ਹੋਏ ਆਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜਿਹੜੀ ਲੇਟੈਸਟ ਟੈਕਨੋਲੋਜੀ ਜੋ ਵੀ ਹੋਊਗੀ ਪਹਿਲਾਂ ਐਸਐਸਐਫ ਜਿਹੜੀ ਹੈ ਉਹ ਕਾਮਯਾਬੀ ਨਾਲ ਚੱਲ ਰਹੀ ਹੈ ਤੇ ਪੰਜਾਬ ਪੁਲਿਸ ਕੋਲੇ ਬਹੁਤ ਲੇਟੈਸਟ ਟੈਕਨੋਲੋਜੀ ਹੈ ਟੈਕਨੋਲੋਜੀ ਬਖੋਸੀਂ ਪੰਜਾਬ ਪੁਲਿਸ ਨੂੰ ਪਿੱਛੇ ਨਹੀਂ ਰਹਿਣ ਦੇਵਾਂਗੇ ਤੇ ਮੈਂ ਮੁਬਾਰਕਬਾਦ ਦਿਨਾ ਇੱਕ ਮਿੰਟ ਲਈ ਮੈਂ ਬੇਨਤੀ ਕਰੂੰਗਾ ਅਰਵਿੰਦ ਕੇਜਰੀਵਾਲ ਸਾਹਿਬ ਕਿ ਜੋ ਪਾਰਟੀ ਦੇ ਮੈਨੀਫੈਸਟੋ ਦਾ ਇੱਕ ਬਹੁਤ ਵੱਡਾ ਇੱਕ ਹਿੱਸਾ ਜਿਹੜਾ ਉਹ ਅੱਜ ਪੂਰਾ ਹੋ ਰਿਹਾ ਮੈਂ ਉਹਨਾਂ ਨੂੰ ਕਹੂੰਗਾ ਕਿ ਉਹ ਆਪਣੇ ਵਿਚਾਰ ਬਰਕਰਾਰ ਰੱਖੋ ਅੱਜ ਯਹਾਂ ਪੇ ਆਏ ਹੋਏ सभी मीडिया के साथी और सभी प्यारे बहनों भाइयों मैं समझता हूँ कि नशे के विरुद्ध युद्ध में आज एक बहुत बड़ा चैप्टर ऐड हो रहा है पंजाब में सबसे बड़ी समस्या आज नशा थी कुछ दिन पहले तक पिछली सरकारों ने तस्करों के साथ रल मिलके पूरे पंजाब को घर घर को छोटे छोटे बच्चों को नशे में धकेल दिया था ऐसे लगता था जैसे पूरा पंजाब बर्बाद हो गया पूरे पंजाब की जवानी बर्बाद कर दी इन लोगों ने फिर हम लोगों ने हमारी सरकार आई हम लोगों ने नशे के विरुद्ध युद्ध शुरू किया और बहुत बड़े बड़े कदम उठाए गए हैं चाहे कोई कितना भी बड़ा मंत्री क्यों ना हो चाहे कोई कितना भी बड़ा नेता क्यों ना हो कितना भी बड़ा तस्कर क्यों ना हो इस सरकार ने पकड़ पकड़ के सबको जेल में डाला है उन लोगों ने जो प्रॉपर्टी खरीदी थी उस पैसे से नशे के पैसे से उनके घर बुलडोजर से तोड़े जा रहे हैं उनके बैंक अकाउंट सीज किए जा रहे हैं और उस पैसे से आपके बच्चों के लिए अब स्कूल और अस्पताल बनाए जा रहे हैं हम जानते हैं कि अधिकतर नशा जो पंजाब में बिकता है वो पाकिस्तान पार बॉर्डर से आता है और पाकिस्तान पार बॉर्डर से ड्रोन से आता है पाकिस्तान में बैठे हुए लोग ड्रोन से नशा भेजते हैं यहाँ पे ड्रोन गिराता है कोई उसको ले जाता है उठा के और फिर पंजाब के अंदर बेचता है आज पंजाब सरकार ने पंजाब पुलिस ने एंटी ड्रोन सिस्टम लागू किए हैं इससे अगर कोई भी ड्रोन पंजाब के अंदर एंटर करेगा पाकिस्तान से तो हमारा एंटी ड्रोन सिस्टम उसको देख लेगा और देखने के बाद उसको वहीं पे ख़त्म कर देगा वो नीचे गिर जाएगा तो वो अपना नशा डिलीवर नहीं कर पाएगा आज तीन ड्रोन सिस्टम लागू किए जा रहे हैं नौ का ऑर्डर है छः और अभी कुछ दिनों के अंदर आ जाएंगे और भी जरूरत होगी और भी खरीदेंगे पंजाब में नशा बंद करने के लिए हमारी सरकार वचनबद्ध है और पंजाब के तीन करोड़ लोगों के साथ मिल के अब नशे को ख़त्म करेंगे किसी चीज़ की कमी नहीं होने देंगे पंजाब अकेला राज्य है पूरे देश के अंदर जिसके पास आज से अपने एंटी ड्रोन खुद के एंटी ड्रोन सिस्टम है तो अब पंजाब पंजाब के लोग बेबस नहीं हैं पुरानी सरकारों ने उनको नशा तस्करों की गोद में डाल दिया था अब पंजाब लड़ रहा है नशे से और मैं वाहेगुरु जी से विनती करता हूं कि जल्दी पंजाब को नशे से मुक्त कराएं बहुत-बहुत शुक्रिया